ਹਾਂਜੀ ਦੋਸਤੋ, ਅੱਜ ਖੜੇ ਹਾਂ ਜੀ ਪਿੰਡ ਮਹਿਰਾਜ ਤੇ ਬਾਈ ਰੋਮੀ ਦੇ ਘਰੇ। ਆਪਾਂ ਤੁਹਾਨੂੰ ਚਾਰ ਨਗ ਮਿੱਤਰੋ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਇੱਕ ਜਰਸੀ ਕ੍ਰੋਸ ਆ ਮਿੱਤਰੋ, ਦੋ ਹੈਗੀਆਂ ਐਚ ਐਫ ਕ੍ਰੋਸ ਤੇ ਇੱਕ ਐਰਸਰ ਕ੍ਰੋਸ। ਚਾਰੇ ਹੀ ਨਗ ਮਿੱਤਰੋ ਚੰਗੇ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਕੱਲਾ ਕੱਲਾ ਨਗ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਜਿਹੜੇ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਆ, ਸੋਹਣਾ ਕੱਦ ਕਾਠ ਆ, ਵਜਨ ਮਿੱਤਰੋ ਚੰਗਾ ਤੇ ਚੰਗੀ ਸਮੀ ਵੀ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ, ਇਹਦੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਸੋ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼, ਠੰਡੀ ਸੀਲ ਫੁੱਲ ਹੈ ਤੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਠੰਡੀ ਸੀਲ। ਹਾਂਜੀ ਬਾਈ ਰੋਮੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਬਹੁਤ ਵਧੀਆ ਡਾਕਟਰ ਸਾਹਿਬ।
ਚਾਰ ਨਗ ਆਪਣੇ ਕੋਲੇ ਅੱਜ ਹਨਾ?
ਹਾਂਜੀ, ਚਾਰ ਨਗੇ।
ਜਿਹੜਾ ਪਹਿਲਾਂ ਸਟਾਰਟਿੰਗ ਕਰਦੇ ਆ ਜਰਸੀ ਕ੍ਰੋਸ ਤੋਂ ਹਨਾ, ਇਹਦਾ ਕੀ ਕਿਹੜਾ ਸੂਆ ਜੀ?
ਹਾਂਜੀ, ਇਹ ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਸੂ ਰਹੀ ਆ।
ਹਾਂਜੀ, ਇਹ ਸੂ ਰਹੀ ਹੈ ਜੀ।
ਤੇ ਕਿੰਨੇ ਕੁ ਦਿਨ ਬਾਕੀ ਆ?
ਇਹਦੇ ਹੀ ਹਜੇ ਲੈ ਜੂ ਪੰਜ ਸੱਤ ਦਿਨ ਬਾਅਦ।
ਪੰਜ ਸੱਤ ਦਿਨ।
ਹਾਂਜੀ,
ਤੀਜਾ ਸੂਆ ਮਿੱਤਰੋ ਸੂਣੀ ਆ, ਪੰਜ ਸੱਤ ਦਿਨ ਬਾਕੀ ਨੇ। ਥਣ ਲੇਵੇ ਦੀ ਪੂਰੀ ਸਾਫ਼ ਹੈ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾਵੇ। ਸੋ ਵਜਨ ਚੰਗਾ, ਚੰਗੀ ਸਮੀ ਵੀ ਹੈ ਤੇ ਠੰਡੀ ਸੀਲ ਮਿੱਤਰੋ ਫੁੱਲ ਆ, ਗਰਮੀ ਝੱਲਣ ਵਾਲੀ ਹੈ ਤੇ ਜਿੱਥੇ ਮਰਜ਼ੀ ਮਿੱਤਰੋ ਬੰਨ੍ਹ ਦਿਓ, ਕੋਈ ਵੀ ਤੁਹਾਨੂੰ ਸਮੱਸਿਆ ਨਹੀਂ ਆਉਣੀ, ਕਿਉਂਕਿ ਗਰਮੀ ਦੇ ਵਿੱਚ ਐਚ ਐਫ ਜਿਹੜੀਆਂ ਜ਼ਿਆਦਾ ਪਿਓਰ ਹੁੰਦੀਆਂ ਉਹਨਾਂ ਦੇ ਸਮੱਸਿਆ ਆਉਂਦੀ ਹੈ, ਪਰ ਜਿਹੜੇ ਕ੍ਰੋਸਪਣ ਹੁੰਦੇ ਆ ਉਹ ਗਰਮੀ ਦੇ ਵਿੱਚ ਹੀ ਚੱਲਦੇ ਆ। ਰੇਟ ਕੀ ਕਰਤਾ ਜਿਹਦਾ ਫਿਰ ਆਪਾਂ?
ਇਹਦਾ ਹੀ ਡਾਕਟਰ ਸਾਹਿਬ ਸਤੱਤਰ ਹਜ਼ਾਰ ਰੁਪਇਆ ਬਸ ਜੈਸ ਨੂੰ ਹੀ ਹੈ ਜੀ।
ਸਤੱਤਰ।
ਹਾਂਜੀ, ਦੋ ਸਾਲ ਵੀਹ ਤੋਂ ਪਲੱਸ ਪਾਊਗੀ ਡਾਕਟਰ, ਕਿੰਨਾ ਪਾਵੇ, ਬਾਕੀ ਧੁੱਪ ਨਹੀਂ ਮੰਨਣ ਵਾਲੀ, ਗਰਮੀ ਨਹੀਂ ਮੰਨਦੀ।
ਦੁੱਧ ਦੁੱਧ ਕਿੰਨਾ ਕੁ ਪਾ ਦੂਗੀ ਇਹ ਜਿਹੜੇ ਹਿਸਾਬ ਨਾਲ? ਠੀਕ ਹੈ,
ਇੱਕ ਗਰਮੀ ਦੀ ਫਰਿੱਜ ਆ ਬਾਈ ਯਾਰ।
ਠੀਕ ਹੈ,
ਮੁੱਲ ਪਚਾਨਵੇਂ ਨੱਬੇ ਕੁਛ ਕਰੀ ਜਾਂਦੇ, ਸਤੱਤਰ ਦੀ ਵੇਚ ਲਾਂਗੇ। ਬਾਕੀ ਤੁਹਾਡੀ ਵੀਡੀਓ ਦੇਖ ਕੇ ਆਊ ਕੋਈ ਮਾਨ ਤਾਨ ਲਾਜ਼ਮੀ ਹੋਊਗਾ।
ਠੀਕ ਹੈ।
ਹਾਂਜੀ,
ਹਾਂਜੀ, ਐਡਰੈਸ ਕਿੱਥੇ ਜੀ ਹੈ ਜੀ ਆਪਣਾ?
ਆਪਣਾ ਜਿਹੜਾ ਐਡਰੈਸ ਹੈ ਜੀ, ਇਹ ਮਹਾਰਾਜ ਤੋਂ ਜਿਹੜੀ ਗੁੰਮਟਸਰ ਰੋਡ ਬਣੀ ਵੀ ਆ ਉਹ ਹੈ ਜੀ, ਇੱਕ ਕਿਲੋਮੀਟਰ ਅੱਗੇ ਜਾ ਕੇ, ਤੇ ਤਹਿਸੀਲ ਹੈ ਜਿਹੜੀ ਸਾਡੀ ਆਪਣੀ ਉਹ ਰਾਮਪੁਰਾ ਫੂਲ ਆ ਤੇ ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਓਕੇ। ਤੇ ਦੂਜੇ ਨੰਬਰ ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਇਰ ਸਿਰ ਤੇ ਆ ਜਾਓ।
ਐ ਸਾਈਡ ਤੱਕ ਨਮੂਨਾ ਹੀ ਪਲੂਣ ਹੀ ਸੁੰਦੀ ਹੈ ਜੀ।
ਪਹਿਲਾਂ ਸੂੰਦੀ ਆ।
ਹਾਂਜੀ,
ਠੀਕ ਹੈ, ਵਜਨ ਚੰਗਾ ਮਿੱਤਰੋ, ਸਮੀ ਵੀ ਆ ਤੇ ਥਣ ਵੀ ਦੀ ਇਹ ਵੀ ਸਾਫ਼ ਆ, ਗੁਲਾਬੀ ਥਣ ਹੈ। ਫੇਸ ਕੁਆਲਿਟੀ ਤੇ ਫੇਸ ਕੁਆਲਿਟੀ ਮਿੱਤਰੋ ਬਹੁਤ ਚੰਗੀ ਆ।
ਪਿਓਰ ਐ ਸ਼ਹਿਰ ਆ ਬਾਈ ਜਿਹਨੂੰ ਕਹਿੰਦੇ ਆ। ਹਾਂਜੀ, ਕਰੋ ਫੇਸ ਕੁਆਲਿਟੀ ਚੈੱਕ।
ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਦਿਖਾ ਰਹੇ ਆ। ਰੰਗ ਬਹੁਤ ਸੋਹਣਾ, ਸੋਹਣੀ ਸਮੀ ਵੀ ਹੈ ਤੇ ਸੂਆ ਇਹ ਪਹਿਲਾਂ ਸੂੰਦੀ ਆ। ਕਿੰਨੇ ਕੁ ਦਿਨ ਲੈ ਜੂ ਇਹ?
ਇਹ ਲੈ ਵੀ ਪੰਜ ਚਾਰ ਦਿਨ ਹੀ ਲਊਗੀ ਨਾ।
ਪੰਜ ਚਾਰ ਦਿਨ। ਨਾ ਹੌਲੀ ਹੌਲੀ ਪੁੱਤ ਹੌਲੀ, ਕੈਮਰੇ ਤੋਂ ਡਰਦੀ ਆ ਹਨਾ।
ਹੂੰ
ਇਹਦਾ ਕੀ ਰੇਟ ਕਰਤਾ ਜੀ ਆਪਾਂ?
ਇਹਦਾ ਬਸ ਜੈਸ ਨੂੰ ਹੀ ਤਿਹੱਤਰ ਹਜ਼ਾਰ ਰੁਪਏ ਜੀ।
ਤਿਹੱਤਰ।
ਤੀਜੇ ਨੰਬਰ ਤੇ ਵੱਡੇ ਕੱਦ ਕਾਠ ਵਾਲੀ ਐਚ ਐਫ, ਇਹ ਇਹਦਾ ਸੂਆ ਜੀ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂ ਰਹੀ ਆ।
ਦਿਨ ਮਿਲ ਜੂ ਹਫ਼ਤਾ ਦਸ ਦਿਨ,
ਇਹ ਇਹਦੇ ਹਜੇ ਪੰਦਰਾਂ ਰੁਪਏ ਦੇ ਜੀ।
ਪੰਦਰਾਂ ਦਿਨ।
ਹਾਂ, ਇਹਦਾ ਇੱਕ ਬਸ ਤੁਸੀਂ ਆਉਣਾ ਸੀ, ਆਪਾਂ ਵੀਡੀਓ 'ਚ ਦਿਖਾ ਦੀ ਜੀ।
ਠੀਕ ਆ।
ਬੜੀ ਸਾਈਨਿੰਗ ਸੂਨਿੰਗ ਤੇ ਬੜਾ ਸਰੀਰ ਢਾਂਚਾ ਬੜਾ ਚੰਗਾ ਬੈਠਦਾ, ਲੇਖੇ ਮੁੱਕੇ ਪਏ ਜਿੱਦੇ ਤਿਆਰ ਹੋਊਗੀ।
ਕੱਲੀ ਕੱਲੀ। ਓਕੇ ਜੀ।
ਹਾਂ,
ਤੇ ਇਹਦਾ ਵੀ ਕੀ ਰੇਟ ਕਰਤਾ? ਫੇਰ ਹੀ ਤੋਰ ਕੇ ਦਿਖਾਵਾਂਗੇ।
ਇਹਦਾ ਬਸ ਹੀ ਉਦੋਂ ਤਿਆਰ ਦਾ ਤਾਂ ਤਿਆਰ ਵਾਲਾ ਭਾਅ ਹੋਊ, ਅੱਜ ਤਾਂ ਅੱਸੀ ਹਜ਼ਾਰ ਰੁਪਏ ਮੰਗਦੇ।
ਓਕੇ, ਬਿਆਸੀ ਬਿਆਸੀ ਹਜ਼ਾਰ ਮੁੱਲ ਆ ਮਿੱਤਰੋ।
ਹਾਂਜੀ,
ਪੰਦਰਾਂ ਦਿਨਾਂ ਦੀ ਹਜੇ ਕੱਚੀ ਆ, ਤਿਆਰ ਹਜੇ ਹੋਣਾ, ਹਜੇ ਲੇਵਾ ਬਣਾਉਣਾ ਸਟਾਰਟ ਹੀ ਕੀਤਾ।
ਬਹੁਤ ਵੱਡੇ ਢਾਂਚੇ ਦੀ ਆ ਡਾਕਟਰ ਸਾਹਿਬ, ਯਕੀਨ ਮੰਨੋ ਪਲੂਨ ਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ, ਸਤਾਈ ਅਠਾਈ ਸੇਰ ਦੀ ਮਾਲਕ।
ਹਾਂ, ਚੰਗਾ। ਓਕੇ ਜੀ।
ਸਾਈਨਿੰਗ ਦੇਖ, ਸਰੀਰ ਦੇਖ, ਵੱਛੀ ਦਾ ਢਾਂਚਾ ਦੇਖ ਕਿੰਨਾ ਚੰਗਾ।
ਹਾਂ, ਸਰੀਰ ਦੀ ਜਿਹੜੀ ਬਣਤਰ ਫਿਰ ਆਪਾਂ ਕਹਿੰਦੇ ਬਹੁਤ ਸੋਹਣੀ ਆ, ਫੇਸ ਕੁਆਲਿਟੀ ਸਰੀਰ ਪੱਖੋਂ ਚੰਗੀ ਸਮੀ ਵੀ ਹੈ। ਪੰਦਰਾਂ ਦਿਨਾਂ ਦੀ ਕੱਚੀ ਹੈ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਪਿੰਡ ਮਹਿਰਾਜ ਅਤੇ ਜ਼ਿਲ੍ਹਾ ਮਿੱਤਰੋ ਬਠਿੰਡਾ।
ਦਵਾਈ
ਚੌਥੇ ਨੰਬਰ ਤੇ ਫੇਰ ਆਪਾਂ ਤੁਹਾਨੂੰ ਬੈੜ ਦਿਖਾਉਂਦੇ ਹਾਂ। ਥੋੜ੍ਹੇ ਥੋੜ੍ਹੇ ਮਿੱਤਰੋ ਸਿੰਗ ਨੇ ਤੇ ਥਾਂਲੇ ਵੀ ਇਹ ਵੀ ਪੂਰੀ ਸਾਫ਼ ਹੈ।
ਇਹ ਲਾ ਦੀ ਮੜੀ ਹੋਈ ਕੱਲ ਨੂੰ ਲਾਉਂ ਆਇਆ।
ਇਹਦਾ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨ ਬਾਕੀ ਨੇ?
ਇਹਦੇ ਦਿਨ ਹੈਗੇ ਜੀ ਆਪਣੇ ਜਾਣੀ ਕਿ ਦੋ ਚਾਰ ਦਿਨ ਹੀ ਲਊਗੀ ਇਹ, ਬਾਹਲੇ ਦਿਨ ਨਹੀਂ ਲੈਂਦੀ।
ਠੀਕ ਹੈ,
ਬਣੀ ਬਥੇਰੀ ਤੇ ਸਰੀਰ ਬਥੇਰਾ ਚੰਗਾ, ਠੰਡੀ ਮਿੱਠੀ ਹੈ ਜਿੰਨੀ ਕਹੀ।
ਠੀਕ ਹੈ ਜੀ।
ਹੂੰ, ਠੰਡੀ ਇੰਨੀ ਆ ਜਿੰਨੀ ਮਰਜ਼ੀ।
ਦੂਜਾ ਸੂਆ ਮਿੱਤਰੋ, ਸਤਿ ਸ੍ਰੀ ਅਕਾਲ। ਦੂਜੇ ਸੂਏ ਮਿੱਤਰੋ ਸੂਣੀ ਹੈ ਤੇ ਜਕਾਰਾ ਥੋੜਾ ਜਿਹਾ ਧਿਆਨ ਨਹੀਂ ਵੱਜਿਆ, ਚਲੋ ਕੋਈ ਦੁਬਾਰੇ ਲਗਾ ਦਾਂਗੇ ਜਕਾਰਾ, ਹਨਾ। ਤੇ
ਬੜੇ ਚੰਗੇ ਢਾਂਚੇ ਦੀ ਆ, ਦੇਖ ਡਾਕਟਰ ਰੰਗ ਸਾਈਨਿੰਗ ਦੇਖ ਸਰੀਰ।
ਵਜਨ ਵਜਨ ਮਿੱਤਰੋ ਇਹਦਾ ਫੁੱਲ ਆ, ਥਣਲੇ ਵੀ ਦੀ ਪੂਰੀ ਸਾਫ ਆ। ਜਿਹੜੇ ਵੀ ਵੀਰ ਭਰਾ ਨੂੰ, ਇਹਦਾ ਰੇਟ ਕੀ ਕਰਤਾ ਜੀ ਆਪਾਂ?
ਇਹਦਾ ਵੀ ਬਸ ਡਾਕਟਰ ਸਾਹਿਬ ਅੱਸੀ ਹਜ਼ਾਰ ਰੁਪਏ ਆ।
ਅੱਸੀ ਹਜ਼ਾਰ। ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਮਾਨਤਾਨ ਸਾਰੀਆਂ ਚਾਰਾਂ ਚ ਹੀ ਹੋਊਗਾ।
ਸਾਰੀਆਂ ਚ ਹੀ ਹੋਊ ਮਾਨਤਾਨ? ਚਾਰੇ ਨਗ ਮਿੱਤਰੋ ਬਹੁਤ ਸੋਹਣੇ ਆ, ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤਹਿਸੀਲ ਫੂਲ ਆ ਤੇ ਬਾਈ ਦਾ ਜਿਹੜਾ ਘਰ ਹੈ ਗੁੰਮਟ ਸਰ ਵਾਲੀ ਸੜਕ ਤੇ ਬਾਈ ਦਾ ਮਿੱਤਰੋ ਘਰ ਹੈ। ਸੋ ਲਗਾਤਾਰ ਆਪਾਂ ਕਹਿੰਦੇ ਵੀਡੀਓ ਆ ਰਹੀਆਂ ਨੇ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ,
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ, ਪਿੰਡ ਮਹਿਰਾਜ ਤੇ ਜ਼ਿਲ੍ਹਾ ਬਠਿੰਡਾ, ਹਨਾ।
ਅੱਠ ਸੌ ਚਾਰ। ਹਾਂਜੀ।